ਲੱਖਾਂ ਰੁਪਏ ਦਾ ਕਰਜ਼ਾ ਚੁੱਕ ਕੇ ਟਾਂਡਾ ਦਾ ਇਹ ਨੌਜਵਾਨ ਅਮਰੀਕਾ ਜਾਂਦਾ ਹੈ। ਪਰਿਵਾਰ ਨੇ ਖੁਸ਼ੀ-ਖੁਸ਼ੀ ਆਪਣੇ ਘਰ ਦੇ ਜੀਅ ਨੂੰ ਅਮਰੀਕਾ ਤੋਰਿਆ। ਸੋਚਿਆ ਕਿ ਹੁਣ ਘਰ ਦੀ ਆਰਥਿਕ ਸਥਿਤੀ ਵਧੀਆ ਹੋਵੇਗੀ, ਪਰ ਨਹੀਂ ਪਤਾ ਸੀ ਕਿ ਅਮਰੀਕਾ ਦੇ ਵਿੱਚੋਂ ਇਸ ਹਾਲਾਤ ਦੇ ਵਿੱਚ ਵਾਪਸ ਪਰਤਣਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਤੋਂ ਟਰੰਪ ਸਰਕਾਰ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਵਿੱਚੋਂ ਇੱਕ ਵਿਅਕਤੀ ਟਾਂਡਾ ਦੇ ਪਿੰਡ ਟਾਹਲੀ ਦਾ ਹਰਵਿੰਦਰ ਸਿੰਘ ਪੁੱਤਰ ਰੇਸ਼ਮ ਸਿੰਘ ਵੀ ਸੀ, ਜੋ ਪਿਛਲੇ ਮਹੀਨੇ ਹੀ ਬਾਰਡਰ ਕ੍ਰੋਸ ਕਰਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ 'ਚ ਦਾਖਲ ਹੋਇਆ ਸੀ ਅਤੇ ਫੜੇ ਜਾਣ ਤੋਂ ਬਾਅਦ ਕੈਂਪ ਵਿੱਚ ਹੀ ਸੀ। ਇੱਥੇ ਹਰਵਿੰਦਰ ਦੇ ਪਰਿਵਾਰਕ ਮੈਂਬਰਾਂ ਨੇ ਨਮ ਅੱਖਾਂ ਨਾਲ ਦੱਸਿਆ ਕਿ ਅੱਠ ਮਹੀਨੇ ਪਹਿਲਾਂ ਘਰੋਂ ਅਮਰੀਕਾ ਜਾਣ ਦੇ ਲਈ ਹਰਵਿੰਦਰ ਚਲਾ ਜਾਂਦਾ ਹੈ। ਉਸ ਨੂੰ ਨਹੀਂ ਪਤਾ ਸੀ ਕਿ ਉਸ ਨੂੰ ਅਮਰੀਕਾ ਡੋਂਕੀ ਲਾ ਕੇ ਭੇਜਿਆ ਜਾ ਰਿਹਾ ਹੈ। ਇੱਥੇ ਹੀ ਕੁਲਜਿੰਦਰ ਕੌਰ ਨੇ ਦੱਸਿਆ ਕਿ ਏਜੰਟ ਨੇ ਬਿਆਲੀ ਲੱਖ ਰੁਪਏ ਲੈਣ ਦੇ ਬਾਵਜੂਦ ਧੋਖੇ ਨਾਲ ਡੰਕੀ ਲਗਾ ਕੇ ਅਮਰੀਕਾ ਭੇਜਿਆ ਸੀ। ਉਸ ਦੇ ਪਤੀ ਦਾ ਪੰਦਰਾਂ ਜਨਵਰੀ ਨੂੰ ਮੈਸੇਜ ਆਉਂਦਾ ਹੈ ਕਿ ਉਸਨੇ ਅਮਰੀਕਾ ਦਾ ਬਾਰਡਰ ਕ੍ਰਾਸ ਕਰ ਲਿਆ ਹੈ। ਮਹਿਜ਼ ਇੱਕ ਮਹੀਨੇ ਬਾਅਦ ਹੀ ਉਹਨਾਂ ਨੂੰ ਹਰਵਿੰਦਰ ਸਿੰਘ ਦੇ ਵਤਨ ਵਾਪਸੀ ਦੀ ਸੂਚਨਾ ਮਿਲ ਜਾਂਦੀ ਹੈ।
ਸਰ, ਇਹਨੂੰ ਅੱਠ ਮਹੀਨੇ ਹੋ ਗਏ ਸੀ ਗਏ ਨੂੰ। ਘਰ ਦੇ ਹਾਲਾਤ ਬਹੁਤ ਹੀ ਮੰਦੇ ਨੇ, ਬਹੁਤ ਹੀ ਗਰੀਬ ਪਰਿਵਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਹੈ। ਖੇਤੀ ਭਾਰਤ ਸਰਕਾਰ ਤੋਂ ਤੇ Punjab ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਜਿਹੜਾ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਜੋ ਇਹਦੇ ਏਜੰਟ ਨੇ ਇਹਨਾਂ ਨਾਲ ਧੋਖਾ ਕੀਤਾ ਹੈ, ਜਿੰਨਾ ਵੀ ਇਹਨਾਂ ਦਾ ਪੈਸਾ ਹੈ ਉਹ ਇਹਨੂੰ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ। Punjab ਸਰਕਾਰ ਉਹਨਾਂ ਤੇ ਕੜੀ ਤੇ ਕੜੀ ਕਾਰਵਾਈ ਕਰੇ ਕੜੀ ਕਿ ਇਹ ਬੱਚਿਆਂ ਨੂੰ ਧੋਖਾ ਦੇ ਕੇ ਗਲਤ ਰਸਤਿਆਂ ਤੋਂ ਇਹ ਭੇਜਦੇ ਨੇ। ਉਹਨਾਂ ਇਹਨਾਂ ਦੇ ਨਾਲ ਜਿੰਨਾ ਵੀ ਪਰਿਵਾਰ, ਇਹ ਇਕੱਲਾ ਇਹੋ ਪਰਿਵਾਰ ਨਹੀਂ, ਤੁਸੀਂ ਦੇਖ ਸਕਦੇ ਇੱਕ ਸੌ ਪੰਜ ਬੱਚੇ ਜਿਹੜੇ ਅੱਜ Punjab ਦੇ ਵਾਪਸ ਆਏ ਨੇ, ਉਹਨਾਂ ਦੇ ਉਹ ਸਭ ਹੀ ਇਸੀ ਏਜੰਟਾਂ ਦੇ ਹਥਿਆਰ ਸਾਰੇ ਹੱਥ ਨਾਲ ਜੜ।
ਅਸੀਂ ਜੀ ਇਸ ਚੀਜ਼ ਦੇ ਬਹੁਤ ਹੀ ਦੁਖੀ ਹਿਰਦੇ ਨਾਲ ਕਹਿੰਦੇ ਹਾਂ ਕਿ ਜੋ ਵੀ ਟਰੰਪ ਸਰਕਾਰ ਨੇ ਕੀਤਾ, ਬਹੁਤ ਮਾੜਾ ਕੀਤਾ ਹੈ, ਕਿਉਂਕਿ ਜੋ ਵੀ ਆਦਮੀ ਇੱਥੋਂ ਜਾਂਦਾ, ਬੱਚਾ ਜਾਂਦਾ, ਆਪਣੇ ਘਰ ਦੇ ਭਵਿੱਖ ਵਾਸਤੇ ਜਾਂਦਾ ਹੈ, ਤੇ ਉਹ ਜਾ ਕੇ ਫਿਰ ਉੱਥੇ ਜੋ ਕਾਰਵਾਈ ਹੋਈ ਹੈ, ਬਹੁਤ ਮਾੜੀ ਹੋਈ ਹੈ, ਜੋ ਕਿ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ। ਸਾਡਾ ਜੇ ਭਰਾ ਹੀ ਹੈ, ਛੋਟਾ ਹੈ ਹਰਵਿੰਦਰ ਸਿੰਘ, ਮੇਰੇ ਘਰ ਦੇ ਨਾਲ ਹੈ, ਬਿਲਕੁਲ ਘਰ ਇਹਨਾਂ ਦਾ ਨਜ਼ਦੀਕ ਹੈ, ਤੇ ਇਹਨਾਂ ਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ ਬਤਾਲੀ ਲੱਖ ਰੁਪਏ ਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ। ਜੋ ਏਜੰਟ ਹੈ, ਉਹ ਥੋੜੇ ਦਿਨ ਪਹਿਲਾਂ ਹੀ ਮੇਰੇ ਸਾਹਮਣੇ ਵੀ ਇਹਨਾਂ ਕੋਲੋਂ ਛੇ ਲੱਖ ਰੁਪਏ ਲੈ ਗਿਆ।
ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ?
ਅਸੀਂ ਮੰਗ ਕਰਦੇ ਹਾਂ, ਪਹਿਲੀ ਤੇ ਅਸੀਂ ਮੰਗ ਕਰਦੇ ਹਾਂ ਕਿ ਜੋ ਏਜੰਟ ਹੈ ਉਸ ਤੇ ਕੜੀ ਤੇ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਉਸਨੇ ਇਹਨਾਂ ਨੂੰ ਧੋਖੇ ਵਿੱਚ ਰੱਖਿਆ, ਕਿਉਂਕਿ ਇਹ ਦਿਹਾੜੀ ਦੱਪੇ ਵਾਲਾ ਜ਼ਿਮੀਂਦਾਰ ਪਰਿਵਾਰ ਹੈ, ਆਪਣਾ ਗੁਜ਼ਾਰਾ ਕਰਦਾ ਹੈ।
ਤੇ ਇਸ ਕਰਕੇ ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਭਾਰਤ ਸਰਕਾਰ ਤੇ Punjab ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਜੋ ਮਦਦੀ ਮਾਲੀ ਸਹਾਇਤਾ ਨੇ ਦਿੱਤੀ ਜਾਣੀ ਚਾਹੀਦੀ।
ਪਰਿਵਾਰ ਨੇ।
ਕਈ ਵਾਰੀ ਇਹ ਬ- ਉਹਨਾਂ ਦੀ ਮਿਸਿਸ ਦਾ ਰਾਬਤਾ, ਇਹਨਾਂ ਦੇ ਮਾਤਾ ਪਿਤਾ ਦਾ ਰਾਬਤਾ ਕਰਦੇ ਬੈਠੇ, ਗੱਲਾਂ ਬਾਤਾਂ ਕਰਦੇ ਇੱਥੇ ਕਰਦੇ ਹੁੰਦੇ ਸੀ ਵੀ ਚਲੋ ਜਦੋਂ ਵੀ ਸਾਡੀ ਬ- ਬੱਚਾ ਦੀ ਤਨਖਾਹ ਆਏਗੀ, ਅਸੀਂ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਅਖੰਡ ਪਾਠ ਕਰਾਉ ਸਾਹਿਬ ਕਰਾਉਣਾ ਹੈ। ਤੇ ਪਰ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਉਹ ਹੀ ਕਰਦਾ ਹੈ, ਪਰ ਜੋ ਕਿ ਹੋਇਆ ਬਹੁਤ ਮਾੜਾ ਹੋਇਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।